ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਅਜਿਹੀ ਮਾਂ ਦੀ ਕਹਾਣੀ ਬਿਆਨ ਕਰਨਾ ਹਾਂ ਜਿਸ ਦੇ ਦੁੱਖ ਨੇ ਪੰਜਾਬ ਦੇ ਦਿਲ ਨੂੰ ਚੀਰ ਦਿੱਤਾ ਸੀ। ਉਸ ਮਾਂ ਦਾ ਨਾਂ ਸੀ ਰਾਣੀ ਜਿੰਦ ਕੌਰ। ਅਠਾਰਾਂ ਸੌ ਤਰਤਾਲੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਦਾ ਨਿੱਕਾ ਪੁੱਤਰ ਮਹਾਰਾਜਾ ਦਲੀਪ ਸਿੰਘ ਸਿਰਫ ਪੰਜ ਸਾਲ ਦਾ ਸੀ। ਰਾਣੀ ਜਿੰਦ ਕੌਰ ਉਸ ਨੂੰ ਗੋਦ ਵਿੱਚ ਲੈ ਕੇ ਖਾਲਸੇ ਅੱਗੇ ਰੋ ਰੋ ਕੇ ਗਿੜਗਿੜਾਈ, "ਖਾਲਸਾ ਜੀ, ਮੇਰੇ ਨਿੱਕੇ ਰਾਜੇ ਨੂੰ ਬਚਾਓ, ਇਹ ਪੰਜਾਬ ਦਾ ਅਸਲੀ ਵਾਰਸ ਹੈ।" ਖਾਲਸੇ ਨੇ ਉਸ ਨੂੰ ਮਾਈ ਜਿੰਦਾਂ ਕਿਹਾ ਤੇ ਪੰਜਾਬ ਦੀ ਮਾਂ। ਪਰ ਅੰਗਰੇਜ਼ਾਂ ਨੇ ਉਸ ਨੂੰ ਖਤਰਨਾਕ ਬਾਗੀ ਔਰਤ ਆਖ ਕੇ ਡਰ ਪਾਲਿਆ, ਕਿਉਂਕਿ ਉਹ ਜਾਣਦੇ ਸਨ ਕਿ ਜਿੰਨਾ ਚਿਰ ਇਹ ਜਿਉਂਦੀ ਹੈ, ਖਾਲਸੇ ਦੀ ਅੱਗ ਬੁਝ ਨਹੀਂ ਸਕਦੀ। ਪਹਿਲੀ ਅੰਗਰੇਜ਼ ਸਿੱਖ ਲੜਾਈ ਵਿੱਚ ਰਾਣੀ ਨੇ ਖਾਲਸੇ ਨੂੰ ਪ੍ਰੇਰਿਆ, "ਲੜੋ ਵੀਰੋ, ਪੰਜਾਬ ਨੂੰ ਬਚਾਓ।" ਪਰ ਧੋਖੇ ਨਾਲ ਹਾਰ ਹੋਈ। ਲਾਹੌਰ ਦੀ ਸੰਧੀ ਹੋਈ ਤੇ ਰਾਣੀ ਨੂੰ ਰਾਜ ਤੋਂ ਹਟਾ ਦਿੱਤਾ। ਉਸ ਦੀ ਪੈਨਸ਼ਨ ਖੋਹ ਲਈ, ਗਹਿਣੇ ਖੋਹ ਲਏ ਤੇ ਫਿਰ ਦੂਜੀ ਜੰਗ ਤੋਂ ਬਾਅਦ ਪੰਜਾਬ ਪੂਰੀ ਤਰ੍ਹਾਂ ਅੰਗਰੇਜ਼ਾਂ ਦੇ ਹੱਥ ਚੜ੍ਹ ਗਿਆ। ਪਰ ਅੰਗਰੇਜ਼ਾਂ ਨੂੰ ਸਭ ਤੋਂ ਵੱਡਾ ਡਰ ਰਾਣੀ ਜਿੰਦ ਕੌਰ ਤੋਂ ਸੀ ਤੇ ਉਹਨਾਂ ਨੇ ਸਭ ਤੋਂ ਵੱਡਾ ਜ਼ੁਲਮ ਕੀਤਾ। ਉਹਨਾਂ ਨੇ ਨੌਂ ਸਾਲ ਦੇ ਨਿੱਕੇ ਜਿਹੇ ਮਹਾਰਾਜਾ ਦਲੀਪ ਸਿੰਘ ਨੂੰ ਉਸ ਦੀ ਮਾਂ ਤੋਂ ਖੋਹ ਲਿਆ ਤੇ ਇੱਕ ਮਾਂ ਨੂੰ ਉਸ ਦੇ ਪੁੱਤ ਤੋਂ ਵੱਖ ਕਰ ਦਿੱਤਾ। ਰਾਣੀ ਨੂੰ ਪਹਿਲਾਂ ਹੀ ਸ਼ੇਖੂਪੁਰਾ ਦੇ ਕਿਲ੍ਹੇ ਵਿੱਚ ਕੈਦ ਕੀਤਾ ਸੀ, ਫਿਰ ਚੁਨਾਰ ਕਿਲ੍ਹੇ ਵਿੱਚ, ਵਾਰਾਣਸੀ ਦੇ ਨੇੜੇ ਅੰਧੇਰੇ ਕਮਰੇ ਵਿੱਚ, ਚਾਰ ਦੀਵਾਰਾਂ ਵਿੱਚ। ਉੱਥੋਂ ਉਸ ਨੂੰ ਇੰਨਾ ਤੰਗ ਕੀਤਾ ਗਿਆ ਕਿ ਉਸ ਦੀ ਪੈਨਸ਼ਨ ਵੀ ਖੋਹ ਲਈ ਗਈ ਤੇ ਗਹਿਣੇ ਵੀ ਖੋਹ ਲਏ ਗਏ। ਉਹ ਰੋ ਰੋ ਕੇ ਆਪਣੇ ਪੁੱਤਰ ਨੂੰ ਯਾਦ ਕਰਦੀ ਤੇਰਾਂ ਸਾਲ, ਪੂਰੇ ਤੇਰਾਂ ਸਾਲ ਇੱਕ ਮਾਂ ਆਪਣੇ ਪੁੱਤ ਤੋਂ ਵੱਖ ਰਹੀ। ਹਰ ਰਾਤ ਰੋਂਦੀ ਰਹੀ, ਉਸ ਦੀਆਂ ਅੱਖਾਂ ਦੀ ਰੋਸ਼ਨੀ ਵੀ ਜਾਂਦੀ ਰਹੀ। ਫਿਰ ਇੱਕ ਰਾਤ ਇੱਕ ਨੌਕਰਾਣੀ ਦਾ ਭੇਸ ਬਦਲ ਕੇ ਰਾਣੀ ਚੁਨਾਰ ਕਿਲ੍ਹੇ ਤੋਂ ਭੱਜ ਨਿਕਲੀ। ਅੱਠ ਸੌ ਮੀਲ ਦਾ ਸਫ਼ਰ, ਜੰਗਲਾਂ ਵਿੱਚ, ਪਹਾੜਾਂ ਵਿੱਚ, ਭੁੱਖੀ, ਪਿਆਸੀ, ਬਿਮਾਰ, ਪਰ ਹਿੰਮਤ ਨਾਲ ਉਹ ਨੇਪਾਲ ਗਈ। ਉੱਥੋਂ ਵੀ ਉਸਨੇ ਚਿੱਠੀਆਂ ਲਿਖੀਆਂ, ਪੰਜਾਬੀ ਬਾਗੀਆਂ ਨੂੰ ਪ੍ਰੇਰਿਤ ਕੀਤਾ, "ਉੱਠੋ ਖਾਲਸਾ ਜੀ, ਅੰਗਰੇਜ਼ਾਂ ਨੂੰ ਭਜਾਓ।" ਅੰਗਰੇਜ਼ਾਂ ਨੂੰ ਉਸ ਦੀਆਂ ਲਗਾਤਾਰ ਧਮਕੀਆਂ ਦਿੱਤੀਆਂ ਤੇ ਉਸ ਦੀ ਸਿਹਤ ਟੁੱਟ ਗਈ, ਅੱਖਾਂ ਅੱਧੀਆਂ ਹੋ ਗਈਆਂ। ਆਖਰ ਅਠਾਰਾਂ ਸੌ ਇਕਾਹਠ ਵਿੱਚ ਤੇਰਾਂ ਸਾਲਾਂ ਬਾਅਦ ਮਾਂ ਪੁੱਤਰ ਕਲਕੱਤੇ ਵਿੱਚ ਮਿਲੇ। ਰਾਣੀ ਨੇ ਆਪਣੇ ਪੁੱਤਰ ਨੂੰ ਗਲ ਨਾਲ ਲਾ ਕੇ ਰੋ ਪਈ। ਉਸ ਨੂੰ ਵਾਪਸ ਸਿੱਖ ਬਣਾਇਆ, ਪੰਜਾਬ ਦੀ ਵਿਰਾਸਤ ਯਾਦ ਕਰਾਈ, ਪਰ ਉਸ ਦਾ ਸਰੀਰ ਬਹੁਤ ਟੁੱਟ ਚੁੱਕਿਆ ਸੀ। ਇੱਕ ਅਗਸਤ ਅਠਾਰਾਂ ਸੌ ਤਰੇਹਠ ਨੂੰ ਲੰਡਨ ਦੇ ਵਿੱਚ ਸਿਰਫ ਛਿਆਲੀ ਸਾਲ ਦੀ ਉਮਰ ਵਿੱਚ ਰਾਣੀ ਜਿੰਦ ਕੌਰ ਨੇ ਆਖਰੀ ਸਾਹ ਲਿਆ। ਉਸ ਦੀ ਆਖਰੀ ਇੱਛਾ ਸੀ ਕਿ ਉਸ ਦੀ ਅਸਥੀ ਪੰਜਾਬ ਦੀ ਧਰਤੀ ਵਿੱਚ ਵਹਾਈ ਜਾਵੇ, ਪਰ ਅੰਗਰੇਜ਼ਾਂ ਨੇ ਉਹ ਵੀ ਪੂਰੀ ਨਹੀਂ ਹੋਣ ਦਿੱਤੀ।